ਗੁਰਦੁਆਰਾ ਫਤਿਹਗੜ੍ਹ ਸਾਹਿਬ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ, ਠੀਕ ਹੈ ਵੀਰ ਜੀ। ਇਹ ਆਪਾਂ ਹੁਣ ਆਹ ਦੇਖੋ ਜੀ, ਇੱਧਰੋਂ ਆਪਾਂ ਪਟਿਆਲੇ ਵਾਲੇ ਪਾਸੋਂ ਆਏ ਆਂ। ਇਹ ਜਿਹੜੀ ਸੜਕ ਜਾਂਦੀ ਹੈ, ਇਹ ਜਾਂਦੀ ਹੈ ਅੱਗੇ ਮੋਰਿੰਡੇ ਨੂੰ, ਰੋਪੜ ਨੂੰ, ਠੀਕ ਹੈ ਜੀ। ਤੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ, ਠੀਕ ਹੈ ਜੀ। ਨਾਲ ਤੁਹਾਨੂੰ ਆਪਾਂ ਇੱਥੇ ਹੋਰ ਵੀ ਜਿਹੜੇ ਗੁਰਦੁਆਰਾ ਸਾਹਿਬ ਨੇ ਲੋਕਲ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦੇ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਟੋਡਰਮੱਲ ਜੀ ਦੀ ਹਵੇਲੀ ਜੀ ਜਿਹੜੀ ਹੈ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ, ਠੀਕ ਹੈ ਜੀ ਵਾਹਿਗੁਰੂ ਜੀ। ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਠੀਕ ਹੈ ਜੀ, ਜੋਤੀ ਸਰੂਪ ਗੁਰਦੁਆਰਾ ਸਾਹਿਬ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਸਾਹਮਣੇ ਲੱਗੀਆਂ ਹੋਈਆਂ ਇੱਥੇ ਦੁਕਾਨਾਂ। ਹਾਂਜੀ, ਫਾਟਕ ਲੱਗਿਆ ਹੈ। ਠੀਕ ਹੈ ਜੀ। ਹਾਂਜੀ, ਤੇ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਣੇ ਆ। ਹਾਂ, ਕਰੋ ਜੀ ਦਰਸ਼ਨ। ਵਾਹਿਗੁਰੂ। ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ। ਠੀਕ ਹੈ ਵਾਹਿਗੁਰੂ ਜੀ। ਦੇਖਦੇ ਹਾਂ, ਜਿੱਥੇ ਤੱਕ ਆਪਾਂ ਨੂੰ ਸੇਵਾਦਾਰਾਂ ਨੇ ਮਨ੍ਹਾ ਨਹੀਂ ਕਰਿਆ, ਉੱਥੇ ਤੱਕ ਆਪਾਂ ਜ਼ਰੂਰ ਦਰਸ਼ਨ ਕਰਾਵਾਂਗੇ। ਠੀਕ ਹੈ ਜੀ। ਮੇਨ ਮਕਸਦ ਹੈ ਵੀ ਤੁਹਾਨੂੰ ਅੱਜ ਦੇ ਨਾਲ ਦੀ ਨਾਲ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਜੀ ਦੇ। ਠੀਕ ਹੈ ਜੀ। ਅੰਦਰ ਵੈਸੇ ਬਣਾਣੀ ਵੀਡੀਓ ਮਨ੍ਹਾ ਹੈ ਦਰਬਾਰ ਸਾਹਿਬ ਦੇ ਵਿੱਚ, ਬਾਕੀ ਇੱਥੇ ਤਾਂ ਮੇਰੇ ਹਿਸਾਬ ਨਾਲ ਕੋਈ ਦਿੱਕਤ ਹੋਣੀ ਨਹੀਂ ਚਾਹੀਦੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਕਰੋ ਜੀ ਦਰਸ਼ਨ। ਹਾਂ ਜੀ, ਠੀਕ ਹੈ ਜੀ। ਉੱਥੇ ਆਪਾਂ ਪਾਰਕਿੰਗ 'ਚ ਮੋਟਰਸਾਈਕਲ ਖੜ੍ਹਾ ਕਰਤਾ ਟੈਂਪਰੇਰੀ। ਹਾਂ ਜੀ, ਠੀਕ ਹੈ ਵਾਹਿਗੁਰੂ ਜੀ। ਵਾਹਿਗੁਰੂ। ਇਹ ਲਾਇਬ੍ਰੇਰੀ ਇੱਥੇ, ਆਹ ਦੇਖੋ ਜੀ। ਠੀਕ ਹੈ ਜੀ। ਵਾਹਿਗੁਰੂ। ਹਾਂ ਜੀ। ਲਓ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਠੀਕ ਹੈ ਜੀ। ਹਾਂਜੀ, ਆਹ ਸਾਹਮਣੇ ਇੱਥੋਂ ਕੜਾਹ ਪ੍ਰਸ਼ਾਦ ਲੈਂਦੇ ਆ ਜੀ। ਆਹ ਗਠੜੀ ਘਰ ਹੈ ਜੀ, ਜਿੱਦਾਂ ਤੁਹਾਡੇ ਕੋਲ ਕੋਈ ਸਮਾਨ ਆ, ਤੁਸੀਂ ਇੱਥੇ ਜਮ੍ਹਾਂ ਕਰਾ ਸਕਦੇ ਹੋ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ।
ਉਹ ਉੱਧਰ ਉੱਪਰ ਨਿਸ਼ਾਨ ਸਾਹਿਬ ਦਿਖ ਰਹੇ ਨੇ, ਉਹ ਠੰਡਾ ਬੁਰਜ ਹੈ ਗੁਰਦੁਆਰਾ ਸਾਹਿਬ, ਆਪਾਂ ਨੂੰ ਉੱਧਰ ਵੀ ਦਰਸ਼ਨ ਕਰਾਵਾਂਗੇ। ਠੀਕ ਹੈ ਜੀ, ਹਾਂਜੀ। ਦੇਖ ਲਓ ਜੀ। ਹਾਂਜੀ, ਕਰੋ ਜੀ ਦਰਸ਼ਨ। ਠੀਕ ਹੈ ਜੀ। ਹਾਂਜੀ, ਅਸੀਂ ਵੀ ਬਹੁਤ ਔਖਾ ਟਾਈਮ ਕੱਢ ਕੇ ਆਏ ਆਂ ਸਪੈਸ਼ਲ ਤੁਹਾਡੇ ਵਾਸਤੇ। ਠੀਕ ਹੈ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ, ਇਤਿਹਾਸ ਨਾਲ ਚਾਨਣ ਪਾਉਣੇ ਥੋੜ੍ਹਾ ਜਿਹਾ ਆਪਾਂ। ਠੀਕ ਹੈ ਜੀ, ਹਾਂਜੀ। ਸੂਰਾ ਸੋ ਪਹਿਚਾਨੇ, ਇਤਿਹਾਸ ਗੁਰਦੁਆਰਾ ਫਤਿਹਗੜ੍ਹ ਸਾਹਿਬ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂੰ ਨਾ ਛਾਡੇ ਖੇਤ। ਠੀਕ ਹੈ ਜੀ। ਸ਼ਹੀਦੀ ਅਸਥਾਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ 10 ਪੋਹ ਨੂੰ ਸਰਹੰਦ ਲਿਆ ਕੇ ਕੈਦ ਕਰਨ ਉਪਰੰਤ ਦੀ ਕਚਹਿਰੀ ਵਿੱਚ 11 ਅਤੇ 13 ਪੋਹ ਸੰਮਤ 1761, 1704 ਈਸਵੀ ਨੂੰ ਪੇਸ਼ ਕਰਨ ਲਈ ਲਿਆਇਆ ਜਾਂਦਾ ਰਿਹਾ। ਠੀਕ ਹੈ ਜੀ, ਜਿੱਥੇ ਸਾਹਿਬਜ਼ਾਦਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਡਰਾਵੇ ਅਤੇ ਲਾਲਚ ਦਿੱਤੇ ਗਏ। ਅੰਤ 13 ਪੋਹ 1704 ਈਸਵੀ ਨੂੰ ਸੋਹਲ ਜਿਹੀਆਂ ਕਲੀਆਂ ਬਾਬਾ ਜ਼ੋਰਾਵਰ ਸਿੰਘ ਜੀ ਉਮਰ 9 ਸਾਲ, ਬਾਬਾ ਫਤਿਹ ਸਿੰਘ ਜੀ ਉਮਰ 7 ਸਾਲ ਨੂੰ ਮੁਤੱਸਬੀ ਫਤਵੇ ਅਨੁਸਾਰ ਦੀਵਾਰ ਵਿੱਚ ਚਿਣ ਕੇ ਦਫਨ ਕਰਨ ਦਾ ਅਮਲ ਸ਼ੁਰੂ ਹੋਇਆ ਅਤੇ ਜ਼ੁਲਮੋ ਸਿਤਮ ਦੀ ਇੰਤਹਾ ਕਰਦਿਆਂ ਗਲਿਆਂ ਤੇ ਛੁਰੇ ਚਲਾ ਗੁਰੂ ਲਾਲਾਂ ਨੂੰ ਜ਼ਿਬਾ ਕਰਕੇ ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਜੀ ਦੇ ਲਾਲਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ ਅਤੇ ਸਿੱਖੀ ਦੇ ਬੂਟੇ ਨੂੰ ਆਪਣੇ ਖੂਨ ਨਾਲ ਸਿੰਜ ਕੇ ਧਰਮ ਤੋਂ ਜ਼ਿੰਦਗੀ ਨਿਛਾਵਰ ਕੀਤੀ। ਜ਼ਮੀਨ ਦੋਜ਼ ਸ਼ਹੀਦੀ ਅਸਥਾਨ ਭੌਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁੱਖ ਪ੍ਰਕਾਸ਼ ਸਥਾਨ ਵਾਲੀ ਜਗ੍ਹਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਅਸਥਾਨ ਹੈ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਹਿਸਟਰੀ ਦੱਸਤੀ ਜੀ, ਠੀਕ ਹੈ ਜੀ। ਹਾਂਜੀ, ਵੀ ਲਾਈਵ ਹੈ ਤਾਂ ਕਰਕੇ। ਸਾਹਮਣੇ ਉੱਧਰ ਲੰਗਰ ਹਾਲ ਨੇ, ਇੱਥੇ ਪਿੱਛੇ, ਠੀਕ ਹੈ ਜੀ। ਹਾਂਜੀ, ਤੇ ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ, ਠੀਕ ਹੈ ਜੀ। ਹਾਂਜੀ।
ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ।
ਵਾਹਿਗੁਰੂ।
ਬਿਨਵੰਤ ਬਿਨਵੰਤ ਨਾਨਕ ਗੁਰ ਚਰਨਾਂ ਦੇ ਵਾਜੇ ਅਨਹਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹੁਣ ਅਰਦਾਸ ਚੱਲ ਰਹੀ ਜੀ, ਹੁਣ ਆਪਾਂ ਇੱਥੇ ਹੀ ਰੋਕ ਦਿੰਨੇ ਆ, ਠੀਕ ਹੈ ਜੀ। ਹਾਂਜੀ, ਪਹਿਲਾਂ ਅਰਦਾਸ ਅਟੈਂਡ ਕਰਦੇ ਹਾਂ।